ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ 19 ਜੁਲਾਈ ਤੋਂ ਲੈ ਕੇ 25 ਜੁਲਾਈ ਤੱਕ ਤੁਹਾਡਾ ਇਹ ਹਫਤਾ ਕਿਵੇਂ ਦਾ ਰਹਿਣ ਵਾਲਾ ਹੈ, ਕਿਹੜੀਆਂ ਰਾਸ਼ੀਆਂ ਧਨਵਾਨ ਹੋਣਗੀਆਂ ਤੇ ਕਿਹੜੀਆਂ ਰਾਸ਼ੀ ਵਾਲਿਆਂ ਨੂੰ ਬਹੁਤ ਹੀ ਸਾਵਧਾਨੀ ਵਰਤਣ ਦੀ ਜ਼ਰੂਰਤ ਹੈ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲక్ష్ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲక్ష్ਮੀ ਦੇਵੀ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਸਾਰੀਆਂ ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ। ਸਭ ਤੋਂ ਪਹਿਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅਚਾਨਕ ਯਾਤਰਾ ਕਰਨਾ ਤੁਹਾਨੂੰ ਥਕਾਵਟ ਭਰਿਆ ਸਾਬਿਤ ਕਰ ਸਕਦਾ ਹੈ। ਆਪਣੇ ਜ਼ਿਆਦਾ ਪੈਸੇ ਨੂੰ ਸੁਰੱਖਿਅਤ ਜਗ੍ਹਾ ਤੇ ਰੱਖੋ, ਜੋ ਆਉਣ ਵਾਲੇ ਸਮੇਂ ਵਿੱਚ ਤੁਸੀਂ ਫਿਰ ਉਸ ਨੂੰ ਪਾ ਸਕੋ। ਪੜ੍ਹਾਈ ਲਿਖਾਈ ਵਿੱਚ ਘੱਟ ਰੁਚੀ ਦੇ ਚੱਲਦੇ ਬੱਚੇ ਤੁਹਾਨੂੰ ਥੋੜ੍ਹਾ ਜਿਹਾ ਨਿਰਾਸ਼ ਕਰ ਸਕਦੇ ਹਨ। ਜੇਕਰ ਤੁਸੀਂ ਸਮੂਹ ਵਿੱਚ ਘੁੰਮਦੇ ਹੋ ਤਾਂ ਵਿਸ਼ੇਸ਼ ਵਿਅਕਤੀ ਦੀ ਨਜ਼ਰ ਤੁਹਾਨੂੰ ਫੜ ਲਵੇਗੀ। ਅੱਜ ਤੁਸੀਂ ਆਪਣੇ ਵਿਅਸਤ ਸ਼ਡਿਊਲ ਦੇ ਵਿੱਚ ਹੀ ਸਮਾਂ ਕੱਢ ਲਓਗੇ। ਇਸ ਹਫ਼ਤੇ ਵਿੱਚ ਤੁਹਾਨੂੰ ਵਿਆਹੁਤਾ ਜੀਵਨ ਦੀ ਖੁਸ਼ਹਾਲੀ ਦੀ ਕਦਰ ਕਰਨ ਦੀ ਬਹੁਤ ਜ਼ਰੂਰਤ ਹੈ। ਮਨ ਦੀ ਸ਼ਾਂਤੀ ਤੁਹਾਡੇ ਲਈ ਜ਼ਰੂਰੀ ਹੈ। ਇਸ ਦੇ ਲਈ ਤੁਸੀਂ ਬਗੀਚੇ, ਨਦੀ ਜਾਂ ਕਿਤੇ ਮੰਦਿਰ ਘੁੰਮਣ ਦੇ ਲਈ ਜਾ ਸਕਦੇ ਹੋ। ਇਸ ਹਫ਼ਤੇ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ 3 ਤੇ ਭਾਗਸ਼ਾਲੀ ਰੰਗ ਹੈ ਜੀ ਕੇਸਰੀ ਤੇ ਪੀਲਾ। ਅਗਲੀ ਰਾਸ਼ੀ ਹੈ ਜੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਤੁਸੀਂ ਬਜ਼ੁਰਗ ਲੋਕਾਂ ਨੂੰ ਸਿਹਤ ਦਾ ਧਿਆਨ ਰੱਖਣ ਦੀ ਜ਼ਰੂਰਤ ਕਹੋਗੇ। ਮਾਤਾ-ਪਿਤਾ ਦੀ ਮਦਦ ਨਾਲ ਤੁਸੀਂ ਆਰਥਿਕ ਤੰਗੀ ਤੋਂ ਬਾਹਰ ਨਿਕਲਣ ਵਿੱਚ ਕਾਮਯਾਬ ਹੋ ਜਾਓਗੇ। ਗੈਰ ਜ਼ਰੂਰੀ ਚੀਜ਼ਾਂ ਤੇ ਪੈਸੇ ਖਰਚ ਕੇ ਤੁਸੀਂ ਆਪ ਆਪਣੇ ਜੀਵਨ ਸਾਥੀ ਨੂੰ ਨਾਰਾਜ਼ ਕਰ ਸਕਦੇ ਹੋ। ਘਰ ਵਿੱਚ ਮੁਸ਼ਕਿਲਾਂ ਪੈਦਾ ਹੋ ਸਕਦੀਆਂ ਹਨ, ਪਰੰਤੂ ਤੁਸੀਂ ਸਾਥੀ ਨੂੰ ਛੋਟੀਆਂ-ਛੋਟੀਆਂ ਗੱਲਾਂ ਤੇ ਤਾਨੇ ਦੇਣ ਤੋਂ ਬਚੋ। ਚੀਜ਼ਾਂ ਨੂੰ ਸਹੀ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰਨਾ ਵਧੀਆ ਹੈ, ਨਹੀਂ ਤਾਂ ਅਜਿਹੇ ਦ੍ਰਿਸ਼ਾਂ ਬਾਰੇ ਲਗਾਤਾਰ ਸੋਚ ਕੇ ਤੁਸੀਂ ਆਪਣਾ ਖਾਲੀ ਸਮਾਂ ਖਰਾਬ ਕਰੋਗੇ। ਅਜਿਹੇ ਦ੍ਰਿਸ਼ਾਂ ਬਾਰੇ ਲਗਾਤਾਰ ਸੋਚ ਕੇ ਤੁਸੀਂ ਆਪਣਾ ਖਾਲੀ ਸਮਾਂ ਅਜਿਹੇ ਦ੍ਰਿਸ਼ਾਂ ਬਾਰੇ ਲਗਾਤਾਰ ਸੋਚ ਕੇ ਤੁਸੀਂ ਆਪਣਾ ਖਾਲੀ ਸਮਾਂ ਖਰਾਬ ਕਰੋਗੇ। ਰੋਜ਼ਮੱਰਾ ਦੀਆਂ ਲੋੜਾਂ ਨੂੰ ਪੂਰੀਆਂ ਨਾ ਹੋਣ ਤੇ ਤੁਹਾਡੇ ਵਿਆਹੁਤਾ ਜ਼ਿੰਦਗੀ ਵਿੱਚ ਤਣਾਅ ਪੈਦਾ ਹੋ ਸਕਦਾ ਹੈ। ਖਾਣਾ, ਸਾਫ਼ ਸਫਾਈ ਜਾਂ ਕੋਈ ਘਰੇਲੂ ਕੰਮ ਇਸ ਦਾ ਕਾਰਨ ਹੋ ਸਕਦਾ ਹੈ। ਇਸ ਹਫ਼ਤੇ ਛੁੱਟੀ ਦੇ ਦਿਨ ਤੁਸੀਂ ਕਿਤੇ ਫਿਲਮ ਵੇਖਣ ਦੇ ਲਈ ਜਾ ਸਕਦੇ ਹੋ। ਇਸ ਹਫ਼ਤੇ ਤੁਹਾਡਾ ਭਾਗਸ਼ਾਲੀ ਨੰਬਰ ਹੋਵੇਗਾ ਜੀ 2 ਤੇ ਭਾਗਸ਼ਾਲੀ ਰੰਗ ਹੈ ਜੀ ਚਾਂਦੀ ਤੇ ਚਿੱਟਾ। ਅਗਲੀ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਿਹਤ ਨਾਲ ਜੁੜੀਆਂ ਸਮੱਸਿਆਵਾਂ ਤੁਹਾਨੂੰ ਪਰੇਸ਼ਾਨੀ ਦੇ ਸਕਦੀਆਂ ਹਨ। ਇਸ ਹਫ਼ਤੇ ਤੁਸੀਂ ਆਪਣੇ ਘਰ ਦੇ ਸੀਨੀਅਰਾਂ ਦੇ ਨਾਲ ਪੈਸੇ ਦੀ ਬਚਤ ਕਰਨ ਨੂੰ ਲੈ ਕੇ ਕੋਈ ਸਲਾਹ ਲੈ ਸਕਦੇ ਹੋ ਅਤੇ ਉਸ ਸਲਾਹ ਨੂੰ ਜ਼ਿੰਦਗੀ ਵਿੱਚ ਜਗ੍ਹਾ ਵੀ ਦੇ ਸਕਦੇ ਹੋ।
ਪਰਿਵਾਰਕ ਮੈਂਬਰਾਂ ਦੀ ਮਦਦ ਦੇ ਨਾਲ ਤੁਹਾਡੀਆਂ ਲੋੜਾਂ ਹੋਰ ਵੱਧ ਜਾਣਗੀਆਂ। ਆਪਣੀਆਂ ਗੱਲਾਂ ਨੂੰ ਸਹੀ ਸਾਬਿਤ ਕਰਨ ਦੇ ਲਈ ਅੱਜ ਦੇ ਦਿਨ ਤੁਸੀਂ ਆਪਣੇ ਜੀਵਨ ਸਾਥੀ ਨਾਲ ਝਗੜ ਸਕਦੇ ਹੋ। ਹਾਲਾਂਕਿ ਤੁਹਾਡਾ ਹਫ਼ਤਾ ਜੀਵਨ ਸਾਥੀ ਦੀ ਸਮਝਦਾਰੀ ਦੇ ਨਾਲ ਹੀ ਗੁਜ਼ਰੇਗਾ। ਤੁਸੀਂ ਨਿੱਜੀ ਜਗ੍ਹਾ ਦੀ ਮਹੱਤਤਾ ਤੋਂ ਜਾਣੂ ਹੋ। ਤੁਹਾਨੂੰ ਇਸ ਹਫ਼ਤੇ ਖਾਲੀ ਸਮਾਂ ਮਿਲਣ ਦੀ ਸੰਭਾਵਨਾ ਹੈ। ਇਸ ਹਫ਼ਤੇ ਤੁਸੀਂ ਕੋਈ ਗੇਮ ਵੀ ਖੇਡ ਸਕਦੇ ਹੋ, ਜਿਵੇਂ ਜਿਮ ਵਗੈਰਾ ਵਿੱਚ ਵੀ ਜਾ ਸਕਦੇ ਹੋ। ਇਸ ਹਫ਼ਤੇ ਤੁਸੀਂ ਜਾਣੋਗੇ ਕਿ ਬਿਹਤਰੀਨ ਪਾਰਟਨਰ ਨਾਲ ਕਿਵੇਂ ਮਹਿਸੂਸ ਹੁੰਦਾ ਹੈ। ਪਿਆਰ ਤੋਂ ਵੱਡਾ ਕੋਈ ਅਹਿਸਾਸ ਨਹੀਂ ਹੈ। ਇਸ ਹਫ਼ਤੇ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ 9 ਤੇ ਭਾਗਸ਼ਾਲੀ ਰੰਗ ਹੈ ਜੀ ਲਾਲ ਤੇ ਨਾਭੀ। ਅਗਲੀ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਕੰਮ ਦੇ ਸਥਾਨ ਦੇ ਉੱਤੇ ਅਧਿਕਾਰੀਆਂ ਦੇ ਦਬਾਅ ਅਤੇ ਅਣਬਣ ਦੇ ਟਲਦੇ ਸਮੇਂ ਤੁਹਾਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜੋ ਕੰਮ ਤੁਹਾਡੀ ਇਕਾਗਰਤਾ ਨੂੰ ਠੱਪ ਕਰ ਦੇਵੇਗਾ। ਸ਼ੱਕੀ ਆਰਥਿਕ ਲੈਣ ਦੇਣ ਵਿੱਚ ਫਸਣ ਤੋਂ ਸਾਵਧਾਨ ਰਹੋ। ਘਰੇਲੂ ਜ਼ਿੰਦਗੀ ਵਿੱਚ ਕੁਝ ਤਣਾਅ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅੱਜ ਤੁਸੀਂ ਪਿਆਰ ਦੇ ਮੂਡ ਵਿੱਚ ਹੋਵੋਗੇ ਅਤੇ ਤੁਹਾਡੇ ਕੋਲ ਕਾਫੀ ਮੌਕੇ ਵੀ ਹੋਣਗੇ। ਅੱਜ ਜੀਵਨ ਸਾਥੀ ਦੇ ਨਾਲ ਸਮਾਂ ਬਿਤਾਉਣ ਦੇ ਲਈ ਤੁਹਾਡੇ ਕੋਲ ਸਹੀ ਸਮਾਂ ਹੋ ਜਾਵੇਗਾ। ਤੁਹਾਡੇ ਪਿਆਰ ਨੂੰ ਵੇਖ ਕੇ ਅੱਜ ਤੁਹਾਡਾ ਪ੍ਰੇਮੀ ਉਤਫੁੱਤ ਹੋ ਸਕਦਾ ਹੈ। ਅੱਜ ਤੁਹਾਡਾ ਜੀਵਨ ਸਾਥੀ ਤੁਹਾਡੇ ਸਾਰੇ ਹੀ ਚੰਗੇ ਗੁਣਾਂ ਦੀ ਪ੍ਰਸ਼ੰਸਾ ਕਰੇਗਾ, ਜਿਸ ਨਾਲ ਤੁਹਾਡਾ ਸਾਰਾ ਹੀ ਹਫ਼ਤਾ ਖੁਸ਼ਨੁਮਾ ਗੁਜ਼ਰੇਗਾ। ਇਸ ਹਫ਼ਤੇ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ 4 ਤੇ ਭਾਗਸ਼ਾਲੀ ਰੰਗ ਹੈ ਜੀ ਭੂਰਾ ਤੇ ਸੁਰਮਈ। ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਦੋਸਤਾਂ ਅਤੇ ਪਰਿਵਾਰਕ ਮੈਂਬਰਾਂ ਨੂੰ ਤੁਹਾਡੀ ਜ਼ਿੰਦਗੀ ਸ਼ਾਇਦ ਬਿਹਤਰੀਨ ਹੀ ਨਜ਼ਰ ਆਵੇ, ਪਰ ਹਾਲ ਹੀ ਵਿੱਚ ਕੋਈ ਘਟਨਾ ਦੇ ਚੱਲਦੇ ਤੁਸੀਂ ਅੰਦਰ ਹੀ ਅੰਦਰ ਉਦਾਸ ਹੋ ਸਕਦੇ ਹੋ। ਘਰ ਦੀਆਂ ਲੋੜਾਂ ਨੂੰ ਵੇਖਦੇ ਹੋਏ ਅੱਜ ਤੁਸੀਂ ਆਪਣੇ ਜੀਵਨ ਸਾਥੀ ਦੇ ਨਾਲ ਕੋਈ ਕੀਮਤੀ ਸਮਾਨ ਖਰੀਦ ਸਕਦੇ ਹੋ, ਜਿਸ ਨਾਲ ਆਰਥਿਕ ਹਾਲਾਤ ਦੀ ਤੰਗੀ ਖਤਮ ਹੋ ਜਾਵੇਗੀ। ਗੈਰ ਜ਼ਰੂਰੀ ਚੀਜ਼ਾਂ ਤੇ ਪੈਸੇ ਖਰਚ ਕੇ ਤੁਸੀਂ ਆਪ ਆਪਣੇ ਜੀਵਨ ਸਾਥੀ ਨੂੰ ਨਾਰਾਜ਼ ਕਰ ਸਕਦੇ ਹੋ। ਤੁਹਾਡਾ ਪਿਆਰ ਨਵੀਂ ਉਚਾਈ ਤੇ ਚੜ੍ਹ ਜਾਵੇਗਾ। ਤੁਹਾਡਾ ਇਹ ਹਫ਼ਤਾ ਪਿਆਰ ਤੇ ਮੁਸਕਾਨ ਨਾਲ ਹੀ ਗੁਜ਼ਰੇਗਾ। ਤੁਹਾਡੇ ਸੁਪਨਿਆਂ ਨੂੰ ਨਵੀਂ ਕੋਈ ਦਿਸ਼ਾ ਮਿਲ ਜਾਵੇਗੀ। ਤੁਹਾਡੇ ਜੀਵਨ ਸਾਥੀ ਦੀ ਅੰਦਰੂਨੀ ਸੁੰਦਰਤਾ ਇਸ ਹਫ਼ਤੇ ਬਾਹਰ ਆ ਜਾਵੇਗੀ। ਇਸ ਹਫ਼ਤੇ ਤੁਸੀਂ ਕੋਈ ਧਾਰਮਿਕ ਕੰਮ ਵਿੱਚ ਹਿੱਸਾ ਵੀ ਲੈ ਸਕਦੇ ਹੋ, ਜਿਸ ਨਾਲ ਤੁਹਾਡੀ ਪ੍ਰਸ਼ੰਸਾ ਕੀਤੀ ਜਾਵੇਗੀ। ਇਸ ਹਫ਼ਤੇ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ 2 ਤੇ ਭਾਗਸ਼ਾਲੀ ਰੰਗ ਹੈ ਜੀ ਚਾਂਦੀ ਤੇ ਚਿੱਟਾ। ਅਗਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖੋ ਅਤੇ ਅਵਸਥਾ ਨੂੰ ਵਿਅਸਤ ਕਰੋ। ਅੱਜ ਦੇ ਦਿਨ ਤੁਹਾਨੂੰ ਧਨ ਲਾਭ ਹੋਣ ਦੀ ਪੂਰੀ ਸੰਭਾਵਨਾ ਹੈ, ਪਰੰਤੂ ਇਸ ਦੇ ਨਾਲ ਹੀ ਤੁਹਾਨੂੰ ਦਾਨ ਪੁੰਨ ਵੀ ਕਰਨਾ ਚਾਹੀਦਾ ਹੈ, ਕਿਉਂਕਿ ਇਸ ਤੋਂ ਤੁਹਾਨੂੰ ਮਾਨਸਿਕ ਸ਼ਾਂਤੀ ਮਿਲ ਜਾਵੇਗੀ। ਅੱਜ ਦੇ ਦਿਨ ਤੋਂ ਹੀ ਜੋ ਖਾਲੀ ਸਮਾਂ ਤੁਹਾਨੂੰ ਮਿਲਣ ਵਾਲਾ ਹੈ, ਉਸ ਦਾ ਭਰਪੂਰ ਲਾਭ ਉਠਾਓ। ਆਪਣੇ ਪਰਿਵਾਰ ਦੇ ਨਾਲ ਕੁਝ ਪਿਆਰ ਭਰੇ ਪਲ ਬਿਤਾਓ। ਆਪਣੇ ਪਿਆਰ ਨੂੰ ਖਾਸ ਚੀਜ਼ਾਂ ਵਾਂਗ ਤਾਜ਼ਾ ਹੀ ਰੱਖੋ। ਅੱਜ ਦੇ ਦਿਨ ਤੋਂ ਹੀ ਤੁਹਾਡਾ ਜੀਵਨ ਸਾਥੀ ਤੁਹਾਡੇ ਨਾਲ ਚੰਗਾ ਸਮਾਂ ਬਿਤਾਵੇਗਾ।
ਤੁਸੀਂ ਵਿਆਹ ਨਾਲ ਜੁੜੇ ਚੁਟਕਲੇ ਸੋਸ਼ਲ ਮੀਡੀਆ ਤੇ ਪੜ੍ਹ ਕੇ ਹੱਸਦੇ ਹੀ ਰਹੋਗੇ, ਪਰੰਤੂ ਅੱਜ ਤੁਸੀਂ ਭਾਵੁਕ ਹੋ ਸਕਦੇ ਹੋ ਤੇ ਜਦੋਂ ਵਿਆਹਿਕ ਜੀਵਨ ਦੀਆਂ ਸੋਹਣੀਆਂ ਚੀਜ਼ਾਂ ਤੁਹਾਡੇ ਸਾਹਮਣੇ ਆਉਣਗੀਆਂ ਤਾਂ ਉਸ ਨੂੰ ਵੇਖ ਕੇ ਤੁਸੀਂ ਖੁਸ਼ ਵੀ ਹੋ ਸਕਦੇ ਹੋ। ਇਸ ਹਫ਼ਤੇ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ 1 ਤੇ ਭਾਗਸ਼ਾਲੀ ਰੰਗ ਹੈ ਜੀ ਸੰਤਰੀ ਤੇ ਸੋਨੇ ਰੰਗਾ। ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਲੋਕਾਂ ਦੇ ਨਾਲ ਗੱਲ ਕਰਨ ਅਤੇ ਸਮਾਰੋਹ ਵਿੱਚ ਹਿੱਸਾ ਲੈਣ ਦਾ ਡਰ ਤੁਹਾਡੀ ਘਬਰਾਹਟ ਦਾ ਕਾਰਨ ਬਣ ਸਕਦਾ ਹੈ। ਤੁਸੀਂ ਆਪਣੇ ਆਤਮ ਵਿਸ਼ਵਾਸ ਵਿੱਚ ਵਾਧਾ ਰੱਖੋ। ਅੱਜ ਤੋਂ ਹੀ ਇਸ ਹਫ਼ਤੇ ਤੁਹਾਡੇ ਘਰ ਵਿੱਚ ਵੱਡਿਆਂ ਦਾ ਆਸ਼ੀਰਵਾਦ ਤੁਹਾਨੂੰ ਮਿਲਦਾ ਹੀ ਰਹੇਗਾ। ਇਸ ਨਾਲ ਤੁਹਾਨੂੰ ਸਾਰਾ ਹੀ ਹਫ਼ਤਾ ਲਾਭ ਪ੍ਰਾਪਤ ਹੋਵੇਗਾ। ਪਰਿਵਾਰਕ ਮੈਂਬਰਾਂ ਦੇ ਨਾਲ ਤੁਸੀਂ ਸਕੂਨ ਭਰੇ ਪਲ ਬਿਤਾਓਗੇ। ਜੇਕਰ ਲੋਕ ਪਰੇਸ਼ਾਨੀਆਂ ਦੇ ਨਾਲ ਤੁਹਾਡੇ ਕੋਲ ਆਉਂਦੇ ਹਨ ਤਾਂ ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿਓ, ਕਿਉਂਕਿ ਉਹਨਾਂ ਨੂੰ ਆਪਣੀ ਮਾਨਸਿਕ ਸ਼ਾਂਤੀ ਭੰਗ ਨਾ ਕਰਨ ਦਿਓ। ਆਪਣੇ ਪ੍ਰੇਮੀ ਨੂੰ ਨਜ਼ਰਅੰਦਾਜ਼ ਕਰਨਾ ਤੁਹਾਡੇ ਲਈ ਇਹ ਹਫ਼ਤਾ ਤਣਾਅ ਦਾ ਕਾਰਨ ਬਣ ਸਕਦਾ ਹੈ। ਦੂਸਰਿਆਂ ਦੀ ਰਾਏ ਨੂੰ ਧਿਆਨ ਨਾਲ ਸੁਣੋ। ਜੇਕਰ ਤੁਸੀਂ ਸੱਚਮੁੱਚ ਹੀ ਲਾਭ ਚਾਹੁੰਦੇ ਹੋ ਤਾਂ ਅੱਜ ਤੋਂ ਹੀ ਤੁਸੀਂ ਆਪਣੇ ਜੀਵਨ ਸਾਥੀ ਦੇ ਨਾਲ ਉਸਦੇ ਸਮੇਂ ਨੂੰ ਤਰਜੀਹ ਦੇਣਾ ਸ਼ੁਰੂ ਕਰ ਦਿਓ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੋਵੇਗਾ ਜੀ 3 ਤੇ ਭਾਗਸ਼ਾਲੀ ਰੰਗ ਹੋਵੇਗਾ ਜੀ ਕੇਸਰੀ ਤੇ ਪੀਲਾ। ਅਗਲੀ ਰਾਸ਼ੀ ਹੈ ਜੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਕੱਲੇਪਣ ਅਤੇ ਤਨਹਾਈ ਦੀ ਭਾਵਨਾ ਤੋਂ ਤੁਸੀਂ ਬਾਹਰ ਆ ਜਾਓਗੇ ਅਤੇ ਪਰਿਵਾਰ ਦੇ ਨਾਲ ਕੁਝ ਪਲ ਬਿਤਾਓਗੇ। ਆਪਣੇ ਲਈ ਪੈਸਾ ਬਚਾਉਣ ਦਾ ਖਿਆਲ ਤੁਹਾਡੇ ਵਿਚਾਰ ਅੱਜ ਪੂਰੇ ਹੋ ਸਕਦੇ ਹਨ। ਤੁਸੀਂ ਅੱਜ ਤੋਂ ਹੀ ਕਾਫੀ ਬਚਤ ਕਰਨ ਵਿੱਚ ਆਪਣਾ ਸਾਥ ਦਿਓਗੇ। ਤੁਸੀਂ ਪਰਿਵਾਰ ਵਿੱਚ ਸ਼ਾਂਤੀ ਬਣਾਉਣ ਲਈ ਤਰਜੀਹ ਦਿਓਗੇ। ਚੀਜ਼ਾਂ ਨੂੰ ਨਿਯੰਤਰਣ ਜਗ੍ਹਾ ਤੇ ਰੱਖਣ ਲਈ ਵੀ ਤੁਸੀਂ ਕਾਮਯਾਬ ਹੋ ਜਾਓਗੇ। ਤੁਸੀਂ ਇਸ ਹਫ਼ਤੇ ਰੋਮਾਂਟਿਕ ਦਿਖੋਗੇ। ਪਰਿਵਾਰਕ ਮੈਂਬਰਾਂ ਦੇ ਨਾਲ ਥੋੜ੍ਹੀ ਮੁਸ਼ਕਿਲ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ ਹੈ, ਪਰ ਦਿਨ ਦੇ ਅਖੀਰ ਤੋਂ ਹੀ ਤੁਹਾਨੂੰ ਜੀਵਨ ਸਾਥੀ ਦੀਆਂ ਕੁਝ ਪਰੇਸ਼ਾਨੀਆਂ ਦੀ ਸਲਾਹਨਾ ਮਿਲ ਸਕਦੀ ਹੈ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ 5 ਤੇ ਭਾਗਸ਼ਾਲੀ ਰੰਗ ਹੈ ਜੀ ਹਰਾ ਤੇ ਫਿਰੋਜ਼ੀ। ਅਗਲੀ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਬੱਚੇ ਤੁਹਾਡੇ ਮੁਤਾਬਿਕ ਇਸ ਹਫ਼ਤੇ ਨਹੀਂ ਚੱਲਣਗੇ, ਜੋ ਤੁਹਾਡੇ ਝੁੰਝਲਾਹਟ ਦੀ ਵਜ੍ਹਾ ਬਣ ਸਕਦੇ ਹਨ। ਤੁਹਾਨੂੰ ਖੁਦ ਤੇ ਨਿਯੰਤਰਣ ਰੱਖਣਾ ਚਾਹੀਦਾ ਹੈ, ਕਿਉਂਕਿ ਨਾਰਾਜ਼ਗੀ ਸਭ ਲਈ ਨੁਕਸਾਨਦੇਹ ਹੋ ਸਕਦੀ ਹੈ। ਇਹ ਸੋਚਣ ਸਮਝਣ ਦੀ ਤਾਕਤ ਨੂੰ ਹੀ ਖਤਮ ਕਰ ਦਿੰਦੀ ਹੈ। ਇਸ ਨਾਲ ਸਿਰਫ ਮੁਸ਼ਕਿਲ ਹੀ ਵੱਧਦੀ ਹੈ। ਅੱਜ ਤੁਹਾਡੇ ਭੈਣ ਭਰਾ ਤੁਹਾਡੇ ਤੋਂ ਆਰਥਿਕ ਮਦਦ ਮੰਗ ਸਕਦੇ ਹਨ, ਪਰ ਮਦਦ ਕਰਕੇ ਤੁਸੀਂ ਆਰਥਿਕ ਦਬਾਅ ਵਿੱਚ ਆ ਸਕਦੇ ਹੋ। ਹਾਲਾਂਕਿ ਜਲਦੀ ਹੀ ਸਥਿਤੀ ਵਿੱਚ ਸੁਧਾਰ ਹੋ ਜਾਵੇਗਾ। ਜੀਵਨ ਸਾਥੀ ਤੁਹਾਨੂੰ ਨਸ਼ੇ ਦੀ ਲਤ ਤੋਂ ਛੁਟਕਾਰਾ ਪਾਉਣ ਲਈ ਪ੍ਰੇਰਿਤ ਕਰ ਸਕਦਾ ਹੈ। ਦੂਜੀਆਂ ਬੁਰੀਆਂ ਆਦਤਾਂ ਛੱਡਣ ਦੇ ਲਈ ਵਧੀਆ ਸਮਾਂ ਹੈ, ਕਿਉਂਕਿ ਜਦੋਂ ਵੀ ਲੋਹਾ ਗਰਮ ਹੋਵੇ ਉਦੋਂ ਵਾਰ ਕੀਤਾ ਜਾ ਸਕਦਾ ਹੈ।
ਲੰਮੇ ਸਮੇਂ ਤੋਂ ਚੱਲਦੀ ਆ ਰਹੀ ਬਿਮਾਰੀ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਤੁਹਾਨੂੰ ਤੁਹਾਡੇ ਬੱਚਿਆਂ ਵੱਲੋਂ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ। ਤੁਹਾਡੇ ਜੀਵਨ ਸਾਥੀ ਦੀ ਸਿਹਤ ਥੋੜ੍ਹੀ ਜਿਹੀ ਖਰਾਬ ਹੋ ਸਕਦੀ ਹੈ। ਕੋਈ ਕਰੀਬੀ ਤੁਹਾਨੂੰ ਨਿਰਾਸ਼ ਕਰ ਸਕਦਾ ਹੈ। ਇਸ ਹਫ਼ਤੇ ਤੁਹਾਡਾ ਭਾਗਸ਼ਾਲੀ ਨੰਬਰ ਹੋਵੇਗਾ ਜੀ 2 ਤੇ ਭਾਗਸ਼ਾਲੀ ਰੰਗ ਹੋਵੇਗਾ ਜੀ ਚਾਂਦੀ ਤੇ ਚਿੱਟਾ। ਅਗਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡਾ ਤਲਖ ਰਵੱਈਆ ਦੋਸਤਾਂ ਦੇ ਲਈ ਪਰੇਸ਼ਾਨੀ ਪੈਦਾ ਕਰ ਸਕਦਾ ਹੈ। ਜਿਹੜੇ ਲੋਕ ਪੈਸੇ ਨੂੰ ਬੇਵਜ੍ਹਾ ਖਰਚ ਕਰਦੇ ਹਨ, ਅੱਜ ਉਹਨਾਂ ਨੂੰ ਸਮਝ ਆ ਸਕਦਾ ਹੈ ਕਿ ਪੈਸੇ ਦੀ ਜੀਵਨ ਵਿੱਚ ਕੀ ਮਹੱਤਤਾ ਹੈ, ਕਿਉਂਕਿ ਅਚਾਨਕ ਹੀ ਤੁਹਾਨੂੰ ਪੈਸੇ ਦੀ ਇਸ ਹਫ਼ਤੇ ਲੋੜ ਪੈ ਸਕਦੀ ਹੈ। ਜੇਕਰ ਤੁਹਾਡੇ ਕੋਲ ਜ਼ਿਆਦਾ ਪੈਸਾ ਨਹੀਂ ਹੋਵੇਗਾ, ਪੜ੍ਹਾਈ ਦੇ ਸਮੇਂ ਘਰ ਤੋਂ ਬਾਹਰ ਜ਼ਿਆਦਾਤਰ ਬਾਹਰ ਹੀ ਰਹਿਣਾ ਮਾਤਾ-ਪਿਤਾ ਨੂੰ ਗੁੱਸੇ ਦਾ ਸ਼ਿਕਾਰ ਬਣਾ ਸਕਦਾ ਹੈ। ਇਸ ਲਈ ਮਾਤਾ-ਪਿਤਾ ਨੂੰ ਖੁਸ਼ ਕਰਨ ਦੇ ਲਈ ਤੁਸੀਂ ਇਸ ਹਫ਼ਤੇ ਵਿੱਚ ਆਪਣੇ ਵਿੱਚ ਸੰਤੁਲਨ ਬਣਾ ਕੇ ਰੱਖੋ। ਕਿਸੇ ਕਾਰਨ ਕਰਕੇ ਤੁਹਾਨੂੰ ਕੀਮਤੀ ਸਮਾਂ ਸ਼ਾਮ ਨੂੰ ਦੇਣਾ ਪਵੇਗਾ। ਤੁਹਾਡਾ ਜੀਵਨ ਸਾਥੀ ਤੁਹਾਡੇ ਨਾਲ ਆਉਣ ਵਾਲੀਆਂ ਖੂਬਸੂਰਤ ਸ਼ਬਦਾਂ ਨੂੰ ਬਿਆਨ ਕਰ ਸਕਦਾ ਹੈ। ਤੁਹਾਡੀ ਜ਼ਿੰਦਗੀ ਵਿੱਚ ਉਸ ਦੀ ਕੀਮਤ ਕੀ ਹੈ, ਤੁਹਾਨੂੰ ਇਸ ਹਫ਼ਤੇ ਪਤਾ ਲੱਗ ਜਾਵੇਗਾ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਇਸ ਹਫ਼ਤੇ ਰਹਿਣ ਵਾਲਾ ਹੈ ਜੀ 2 ਤੇ ਭਾਗਸ਼ਾਲੀ ਰੰਗ ਹੈ ਜੀ ਚਾਂਦੀ ਤੇ ਚਿੱਟਾ। ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਤੁਸੀਂ ਸਿਹਤ ਦਾ ਖਿਆਲ ਰੱਖੋ, ਨਹੀਂ ਤਾਂ ਲੈਣੇ ਦੇ ਦੇਣੇ ਪੈ ਸਕਦੇ ਹਨ। ਆਰਥਿਕ ਸਰੋਤ ਤੋਂ ਸਿਰਫ ਤੇ ਸਿਰਫ ਇੱਕ ਸੋਮੇ ਤੋਂ ਹੀ ਲਾਭ ਮਿਲੇਗਾ। ਪਰਿਵਾਰ ਦੀ ਕਿਸੇ ਮਹਿਲਾ ਮੈਂਬਰ ਦੀ ਸਿਹਤ ਚਿੰਤਾ ਦੀ ਵਜ੍ਹਾ ਤੁਹਾਡੇ ਲਈ ਬਣ ਸਕਦੀ ਹੈ। ਚਿੰਤਾ ਨਾ ਕਰੋ, ਅੱਜ ਤੁਹਾਡਾ ਦੁੱਖ ਬਰਫ਼ ਦੀ ਤਰ੍ਹਾਂ ਪਿਘਲ ਸਕਦਾ ਹੈ। ਤੁਹਾਡੇ ਪਰਿਵਾਰਕ ਮੈਂਬਰ ਅੱਜ ਤੁਹਾਡੇ ਨਾਲ ਕਈ ਮੁਸ਼ਕਿਲਾਂ ਸਾਂਝੀਆਂ ਕਰਨਗੇ, ਪਰੰਤੂ ਤੁਸੀਂ ਆਪਣੀ ਹੀ ਧੁਨ ਵਿੱਚ ਵਿਅਸਤ ਰਹੋਗੇ। ਖਾਲੀ ਸਮੇਂ ਵਿੱਚ ਕੁਝ ਅਜਿਹਾ ਕਰੋਗੇ ਜੋ ਤੁਹਾਨੂੰ ਕਰਨਾ ਪਸੰਦ ਹੈ। ਤੁਹਾਡਾ ਪਿਆਰ, ਤੁਹਾਡਾ ਜੀਵਨ ਸਾਥੀ ਤੁਹਾਨੂੰ ਕੋਈ ਖੂਬਸੂਰਤ ਤੋਹਫ਼ਾ ਦੇ ਸਕਦਾ ਹੈ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੋਣ ਵਾਲਾ ਹੈ ਜੀ 9 ਤੇ ਭਾਗਸ਼ਾਲੀ ਰੰਗ ਰਹੇਗਾ ਜੀ ਲਾਲ ਤੇ ਨਾਭੀ। ਅਗਲੀ ਤੇ ਅਖੀਰਲੀ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਬਹੁਤਾ ਜ਼ਿਆਦਾ ਨਕਾਰਾਤਮਕ ਸੋਚ ਤੁਹਾਡੀ ਤਾਕਤ ਤੇ ਸਰੀਰ ਦੀ ਪ੍ਰਤੀਰੱਖਿਆ ਯੰਤਰ ਨੂੰ ਕਮਜ਼ੋਰ ਬਣਾ ਸਕਦੀ ਹੈ। ਸਕਾਰਾਤਮਕ ਸੋਚ ਦੇ ਜ਼ਰੀਏ ਹੀ ਤੁਸੀਂ ਇਸ ਸਮੱਸਿਆ ਤੋਂ ਛੁਟਕਾਰਾ ਪਾ ਸਕਦੇ ਹੋ। ਦਿਨ ਦੇ ਦੂਜੇ ਹਿੱਸੇ ਵਿੱਚ ਆਰਥਿਕ ਤੌਰ ਤੇ ਲਾਭ ਹੋਵੇਗਾ। ਆਪਣੇ ਬੱਚਿਆਂ ਦੇ ਲਈ ਕੁਝ ਖਾਸ ਯੋਜਨਾ ਬਣਾਓ। ਸੁਨਿਸ਼ਚਿਤ ਰਹੋ, ਤੁਹਾਡੀਆਂ ਯੋਜਨਾਵਾਂ ਯਥਾਰਥਵਾਦੀ ਹੋ ਸਕਦੀਆਂ ਹਨ। ਤੁਹਾਨੂੰ ਹਮੇਸ਼ਾ ਹੀ ਕਿਸੇ ਨੂੰ ਤੋਹਫ਼ੇ ਦੇਣ ਬਾਰੇ ਯਾਦ ਰੱਖਣਾ ਚਾਹੀਦਾ ਹੈ। ਤੁਸੀਂ ਪਿਆਰ ਦੇ ਦਰਦ ਦਾ ਦੁੱਖ ਅਨੁਭਵ ਕਰ ਸਕਦੇ ਹੋ। ਤਣਾਅ ਭਰਿਆ ਤੁਹਾਡਾ ਇਹ ਹਫ਼ਤਾ ਰਹੇਗਾ, ਜਦੋਂ ਨਜ਼ਦੀਕੀ ਲੋਕਾਂ ਨਾਲ ਕੋਈ ਮਤਭੇਦ ਉੱਭਰ ਸਕਦੇ ਹਨ। ਤੁਸੀਂ ਸ਼ਾਇਦ ਆਪਣੇ ਜੀਵਨ ਸਾਥੀ ਵੱਲ ਧਿਆਨ ਨਾ ਦਿਓ, ਪਰ ਦਿਨ ਦੇ ਅੰਤ ਵਿੱਚ ਤੁਸੀਂ ਮਹਿਸੂਸ ਕਰੋਗੇ ਕਿ ਉਹ ਤੁਹਾਡੇ ਲਈ ਪ੍ਰਬੰਧ ਕਰਨ ਵਿੱਚ ਰੁੱਝੇ ਹੋਏ ਹਨ। ਇਸ ਹਫ਼ਤੇ ਤੁਹਾਡਾ ਭਾਗਸ਼ਾਲੀ ਨੰਬਰ ਰਹੇਗਾ ਜੀ 6 ਤੇ ਭਾਗਸ਼ਾਲੀ ਰੰਗ ਰਹਿਣ ਵਾਲਾ ਹੈ ਜੀ ਪਾਰਦਰਸ਼ੀ ਤੇ ਗੁਲਾਬੀ। ਸੋ ਦੋਸਤੋ, ਇਹ ਸੀ ਜੀ ਇਸ ਹਫਤੇ ਦਾ ਰਾਸ਼ੀਫਲ, ਕੀ ਕੀ ਤੁਹਾਨੂੰ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ ਤੇ ਕੀ ਕੀ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ਹਾਲ ਸਮਾਂ ਆਉਣ ਵਾਲਾ ਹੈ ਜੀ। ਧੰਨਵਾਦ।